ਸਤਿ ਸ਼੍ਰੀ ਅਕਾਲ। amritsar ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਰਪੰਚ ਦਾ ਬੀਤੇ ਦਿਨੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਉਹਨਾਂ ਸਬੰਧ ਵਿੱਚ ਜਿਹੜੇ ਦੋ ਸ਼ੂਟਰ ਸੀ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਰਾਏਪੁਰ ਤੋਂ ਤੇ ਅੱਜ ਉਹਨਾਂ ਦੋਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ 7 ਦਿਨਾਂ ਦਾ ਰਿਮਾਂਡ ਜੋ ਮਿਲਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਜੋ ਸਰਪੰਚ ਸੀ, ਵਲਟੋਹਾ ਸਰਪੰਚ, ਜਿਸ ਦਾ ਵਿਆਹ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਔਰ ਇਸੀ ਮਾਮਲੇ ਦੇ ਵਿੱਚ ਅੱਜ ਸ਼ੂਟਰਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ 7 ਦਿਨ ਦਾ ਪੁਲਿਸ ਰਿਮਾਂਡ ਇਹਨਾਂ ਸ਼ੂਟਰਾਂ ਦਾ ਮਿਲਿਆ ਹੈ। ਫਿਲਹਾਲ ਇਹ ਦੋਵੇਂ ਸ਼ੂਟਰ ਜਿਹੜੇ ਨੇ, ਜਿਨ੍ਹਾਂ ਦਾ ਨਾਮ ਕਰਮਜੀਤ ਸਿੰਘ ਤੇ ਸੁਖਰਾਜ ਸਿੰਘ ਦੱਸਿਆ ਜਾ ਰਿਹਾ ਹੈ, ਇਹਨਾਂ ਨੂੰ ਰਾਏਪੁਰ ਤੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਸਰਪੰਚ ਜਰਮਲ ਸਿੰਘ ਦਾ ਇਹਨਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਫਿਲਹਾਲ ਵਲਟੋਹਾ ਦਾ ਸਰਪੰਚ ਸੀ ਜਰਮਨ ਸਿੰਘ ਔਰ ਇਸੀ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਸੀ ਇਹਨਾਂ ਸ਼ੂਟਰਾਂ ਦੀ, ਜੋ ਆਪਣੇ ਰਿਸ਼ਤੇਦਾਰ ਦੇ ਘਰ ਰਹਿ ਰਹੇ ਸਨ ਦੋਵੇਂ ਸ਼ੂਟਰ ਰਾਏਪੁਰ ਦੇ ਵਿੱਚ। ਫਿਲਹਾਲ ਸੁਖਰਾਜ ਸਿੰਘ tarn taran ਦਾ ਰਹਿਣ ਵਾਲਾ ਹੈ ਔਰ ਨਾਲ ਦੇ ਨਾਲ ਜਿਹੜਾ ਕਰਮਜੀਤ ਸਿੰਘ ਸ਼ੂਟਰ ਹੈ, ਉਹ ਗੁਰਦਾਸਪੁਰ ਦੇ ਵਿੱਚ ਰਹਿਣ ਵਾਲਾ ਹੈ। ਫਿਲਹਾਲ ਦੋਵੇਂ ਸ਼ੂਟਰਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ 10 7 ਦਿਨ ਦਾ ਰਿਮਾਂਡ ਜਿਹੜਾ ਇਹਨਾਂ ਦਾ ਮਿਲਿਆ ਹੈ। ਫਿਲਹਾਲ ਛੱਤੀਸਗੜ੍ਹ ਦੇ ਰਾਏਪੁਰ ਤੋਂ amritsar ਪੁਲਿਸ ਟ੍ਰਾਂਜਿਟ ਰਿਮਾਂਡ ਤੇ ਦੋਹਾਂ ਨੂੰ amritsar ਪਹੁੰਚੀ ਸੀ ਲੈ ਕੇ ਔਰ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਜੋ ਕਤਲ ਹੋਇਆ ਸੀ ਪ੍ਰਭ ਦਾਸੂਵਾਲ ਗੈਂਗਸਟਰ ਵੱਲੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਵੱਡੀ ਕਾਰਵਾਈ ਕੀਤੀ ਗਈ ਸੀ, ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਸਰਪੰਚ ਦੀ ਹੱਤਿਆ ਜਿਹੜੀ ਸੀ ਉਹ ਕੀਤੀ ਗਈ ਸੀ ਇਹਨਾਂ ਸ਼ੂਟਰਾਂ ਵੱਲੋਂ। ਸਰੇਆਮ ਵਿਆਹ ਸਮਾਗਮ ਚੱਲ ਰਿਹਾ ਸੀ, ਜਿਸ ਦੇ ਵਿੱਚ ਇਹ ਦੋਵੇਂ ਸ਼ੂਟਰ ਆਉਂਦੇ ਨੇ ਔਰ ਉਸ ਤੋਂ ਬਾਅਦ ਜੋ ਖਾਣਾ ਖਾ ਰਿਹਾ ਸੀ ਸਰਪੰਚ ਔਰ ਉੱਥੇ ਉਸਦੇ ਸਿਰ ਤੇ ਜਾ ਕੇ ਗੋਲੀ ਮਾਰੀ ਸੀ ਔਰ ਥਾਂ ਤੇ ਹੀ ਸਰਪੰਚ ਦੀ ਮੌਤ ਹੋ ਗਈ ਸੀ। ਫਿਲਹਾਲ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਸ਼ੂਟਰ ਜਿਹੜੇ ਸੀ ਇਹ ਨਜ਼ਰ ਆ ਰਹੇ ਸੀ। ਫਿਲਹਾਲ ਇਹਨਾਂ ਸ਼ੂਟਰਾਂ ਦੀ ਪਹਿਚਾਨ ਜਿਹੜੀ ਸੀ ਉਹ ਕਰ ਲਈ ਗਈ ਸੀ ਔਰ ਲਗਾਤਾਰ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਜਿਹੜੀ ਭਾਲ ਇਹਨਾਂ ਦੀ ਕੀਤੀ ਜਾ ਰਹੀ ਸੀ ਔਰ ਇਹ ਦੋਵੇਂ ਸ਼ੂਟਰ ਜਿਹੜੇ ਨੇ ਰਾਏਪੁਰ, ਛੱਤੀਸਗੜ੍ਹ ਦੇ ਰਾਏਪੁਰ ਦੇ ਵਿੱਚ ਆਪਣੇ ਰਿਸ਼ਤੇਦਾਰ ਦੇ ਘਰ ਰਹਿ ਰਹੇ ਸਨ ਔਰ ਜਿਵੇਂ ਹੀ ਪੁਲਿਸ ਨੂੰ ਇਹਨਾਂ ਦੀ ਭਣਕ ਲੱਗਦੀ ਹੈ ਤਾਂ amritsar ਪੁਲਿਸ ਤੇ ਰਾਏਪੁਰ ਪੁਲਿਸ ਜਿਹੜੀ ਹੈ, ਦੋਵੇਂ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਉਸ ਤੋਂ ਬਾਅਦ ਇਹਨਾਂ ਨੂੰ amritsar ਲਿਆਂਦਾ ਜਾਂਦਾ ਹੈ, ਜਿੱਥੇ 7 ਦਿਨ ਦਾ ਪੁਲਿਸ ਰਿਮਾਂਡ ਇਹਨਾਂ ਦਾ ਮਿਲਿਆ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਸ਼ੂਟਰ ਸੁਖਰਾਜ ਤੇ ਸ਼ੂਟਰ ਕਰਮਵੀਰ ਦੋਵੇਂ ਰਿਸ਼ਭ ਅਪਾਰਟਮੈਂਟ ਦੇ ਵਿੱਚ ਰਹਿ ਰਹੇ ਸਨ ਆਪਣੇ ਰਿਸ਼ਤੇਦਾਰ ਦੇ ਘਰ, ਜਿੱਥੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਫਿਲਹਾਲ ਪੰਜਾਬ ਪੁਲਿਸ ਨੇ ਸ਼ੂਟਰਾਂ ਨੂੰ ਰਾਏਪੁਰ ਕੋਰਟ ਦੇ ਵਿੱਚ ਵੀ ਪੇਸ਼ ਕੀਤਾ, ਟ੍ਰਾਂਜ਼ਿਟ ਰਿਮਾਂਡ ਉੱਤੇ amritsar ਲੈ ਕੇ ਆਈ ਔਰ ਇੱਥੇ amritsar ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਇਹਨਾਂ ਦਾ 7 ਦਿਨ ਦਾ ਰਿਮਾਂਡ ਮਿਲਿਆ ਹੈ। ਫਿਲਹਾਲ ਹੱਤਿਆ ਦੀ ਸਾਜ਼ਿਸ਼, ਗੈਂਗ ਨੈਟਵਰਕ ਤੇ ਹੋਰ ਦੋਸ਼ੀਆਂ ਦੀ ਤਲਾਸ਼ ਵੀ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਕਿਸੇ ਹੋਰ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਦੀ ਵੀ ਜਿਹੜੀ ਹੈ ਉਹ ਸ਼ਾਮਲ ਹੋ ਸਕਦੇ ਨੇ। ਫਿਲਹਾਲ ਜਾਂਚ ਦਾ ਵਿਸ਼ਾ ਹੈ ਔਰ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਆਖਿਰਕਾਰ ਸਰਪੰਚ ਨੂੰ ਕਿਉਂ ਮਾਰਿਆ ਗਿਆ? ਸਰੇਆਮ ਦਿਨ ਦਿਹਾੜੇ ਰਿਜ਼ੋਰਟ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ ਔਰ ਉਸੇ ਸਮਾਗਮ ਦੇ ਵਿੱਚ ਹੱਤਿਆ ਕੀਤੀ ਗਈ। ਕਿਹਾ ਜਾ ਰਿਹਾ ਹੈ ਕਿ ਜੋ ਸਰਪੰਚ ਸੀ tarn taran ਦੇ ਵਲਟੋਹਾ ਪਿੰਡ ਦਾ ਜਰਮਲ ਸਿੰਘ ਸਰਪੰਚ ਸੀਗਾ, ਜਿਸ ਦੀ 4 ਜਨਵਰੀ ਨੂੰ ਹੱਤਿਆ ਕੀਤੀ ਗਈ ਸੀ। ਸਰਪੰਚ ਇੱਕ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ amritsar ਦੇ ਮੈਰੀਗੋਲਡ ਰਿਜ਼ੋਰਟ ਦੇ ਵਿੱਚ ਗਏ ਸਨ ਔਰ ਜੋ ਸਮਾਗਮ ਚੱਲ ਰਿਹਾ ਸੀ, ਉਸ ਦੌਰਾਨ ਇਹ ਦੋਵੇਂ ਸ਼ੂਟਰ ਉਹਨਾਂ ਦੇ ਕੋਲ ਆਉਂਦੇ ਨੇ ਔਰ ਬਹੁਤ ਹੀ ਨੇੜੇ ਹੋ ਕੇ ਉਸਦੇ ਸਿਰ ਤੇ ਗੋਲੀ ਮਾਰਦੇ ਨੇ, ਜਿਸ ਤੋਂ ਬਾਅਦ ਸਰਪੰਚ ਉੱਥੇ ਹੀ ਡਿੱਗ ਜਾਂਦਾ ਹੈ ਔਰ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਹਨਾਂ ਸ਼ੂਟਰਾਂ ਦੀ ਪਹਿਚਾਣ ਹੋਈ ਹੈ। ਸ਼ੂਟਰਾਂ ਨੇ ਮੂੰਹ ਤੱਕ ਢੱਕੇ ਨਹੀਂ ਹੋਏ ਸੀ, ਪਿਸਟਲ ਲੈ ਕੇ ਹੌਲੀ-ਹੌਲੀ ਸਰਪੰਚ ਦੇ ਕੋਲ ਆਉਂਦੇ ਵਿਖਾਈ ਵੀ ਦੇ ਰਹੇ ਸਨ ਔਰ ਜਿਹੜਾ ਅੱਗੇ ਜਾ ਰਿਹਾ ਸੀਗਾ ਸ਼ੂਟਰ ਔਰ ਦੂਸਰਾ ਉਸਦੇ ਪਿੱਛੇ ਸੀਗੇ ਔਰ ਦੋਹਾਂ ਨੇ ਆਪਣੇ ਕੱਪੜਿਆਂ ਦੇ ਵਿੱਚ ਆਪਣੀ ਪਿਸਟਲ ਜਿਹੜੀ ਸੀ ਉਹ ਲੁਕਾ ਕੇ ਰੱਖੀ ਹੋਈ ਸੀ ਔਰ ਕੋਲ ਜਾਂਦੇ ਹੀ ਪਿਸਟਲ ਕੱਢ ਕੇ ਸਰਪੰਚ ਦੇ ਸਿੱਧੇ ਸਿਰ ਤੇ ਜਾ ਕੇ ਮਾਰਦੇ ਨੇ ਗੋਲੀ ਔਰ ਥਾਂ ਤੇ ਹੀ ਸਰਪੰਚ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਸੋਸ਼ਲ ਮੀਡੀਆ ਉੱਤੇ ਪੋਸਟ ਵੀ ਵਾਇਰਲ ਹੋਈ, ਜਿਸ ਦੇ ਵਿੱਚ ਕੁਝ ਲੋਕਾਂ ਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਲੈਣ ਦਾ ਦਾਅਵਾ ਕੀਤਾ ਸੀ ਔਰ ਪੁਲਿਸ ਵੱਲੋਂ ਇਸ ਪੋਸਟ ਦੀ ਵੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹੱਤਿਆ ਤੋਂ ਬਾਅਦ ਗੈਂਗਸਟਰ ਡੋਨੀ ਬੱਲ ਤੇ ਪ੍ਰਭ ਦਾਸੂਵਾਲ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਸਰਪੰਚ ਦੀ ਹੱਤਿਆ ਦੀ ਜ਼ਿੰਮੇਵਾਰੀ ਲਈ ਸੀ। ਫਿਲਹਾਲ ਸਰਪੰਚ ਦੀ ਹੱਤਿਆ ਕਿਉਂ ਕੀਤੀ ਗਈ ਹੈ, ਕੀ ਕੀ ਕਾਰਨ ਰਹੇ ਨੇ, ਕੌਣ-ਕੌਣ ਇਸ ਦੇ ਵਿੱਚ ਸ਼ਾਮਲ ਹੈ, ਇਹ ਜਾਂਚ ਦਾ ਵਿਸ਼ਾ ਹੈ ਔਰ ਪੁਲਿਸ ਵੱਲੋਂ ਸ਼ੂਟਰਾਂ ਦੀ 7 ਦਿਨ ਦਾ ਰਿਮਾਂਡ ਤਾਂ ਲੈ ਲਿਆ ਗਿਆ ਹੈ। ਉਸ ਤੋਂ ਬਾਅਦ ਜਾਂਚ ਤੋਂ ਬਾਅਦ ਸਾਹਮਣੇ ਆਏਗਾ ਕਿ ਆਖਿਰਕਾਰ ਇਹ ਹੱਤਿਆ ਕਰਨ ਦਾ ਕਾਰਨ ਕੀ ਸੀਗਾ ਕਿ ਬਿਨਾਂ ਡਰੇ ਦਿਨ ਦਿਹਾੜੇ ਵਿਆਹ ਸਮਾਗਮ ਚੱਲ ਰਿਹਾ ਸੀ ਔਰ ਉਸ ਦੇ ਵਿੱਚ ਜਾ ਕੇ ਸਰਪੰਚ ਦਾ ਕਤਲ ਕਰ ਦਿੱਤਾ ਜਾਂਦਾ ਹੈ। ਫਿਲਹਾਲ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ ਜੋ ਸਰਪੰਚ ਸੀਗਾ ਵਲਟੋਹਾ ਪਿੰਡ ਦਾ ਜਰਮਲ ਸਿੰਘ, ਉਸ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਜੋ ਕਾਤਲ ਸਨ, ਸ਼ੂਟਰ ਸਨ ਜਿਹੜੇ ਸੀ, ਉਹਨਾਂ ਨੂੰ amritsar ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ ਔਰ ਉਹਨਾਂ ਦਾ 7 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ।